Rajveer Jawanda ਬਾਰੇ ਮੈਂ ਗੱਲ ਕਰਨੀ ਆ। ਉਹ ਨਾ ਅਜੇ ਵੀ ਪਹਿਲਾਂ ਤੇ ਮਸਲਾ ਉਹ ਗੱਡੀ ਵਾਲਾ ਪੈਂਦਾ ਰਿਹਾ ਵੀ ਗੱਡੀ ਦੇ ਵਿੱਚ ਵੱਜਿਆ ਉਹ, ਫਿਰ ਬਾਅਦ ਦੇ ਵਿੱਚ ਪਸ਼ੂਆਂ ਵਾਲੀ ਗੱਲਬਾਤ ਹੁੰਦੀ ਰਹੀ। ਫਿਰ ਇੱਕ ਦਿਨ ਤੁਸੀਂ ਜਗ੍ਹਾ ਦਾ ਵੀ ਦੱਸਿਆ ਕਿ ਜਿਹੜੀ ਜਗ੍ਹਾ ਪਹਿਲਾਂ ਦੱਸੀ ਜਾ ਰਹੀ ਸੀ ਉਹ ਨਹੀਂ ਸੀ ਜਗ੍ਹਾ, ਐਕਸੀਡੈਂਟ ਵਾਲੀ ਹੋਰ ਸੀ।
ਪਿੰਜੌਰ ਪਹਿਲਾਂ ਬੱਦੀ ਦੱਸੀ ਜਾ ਰਹੀ ਸੀ।
ਹਾਂਜੀ, ਪਿੰਜੌਰ ਬੱਦੀ ਦੱਸੀ ਜਾ ਰਹੀ ਸੀ। ਤੇ ਹੁਣ ਪਿੰਜੌਰ ਦੇ ਇੱਕ ਹਸਪਤਾਲ ਵਾਲਾ ਮਸਲਾ ਵੀ ਸਾਹਮਣੇ ਆ ਰਿਹਾ ਵੀ ਉੱਥੇ ਮੁੱਢਲੀ ਸਹਾਇਤਾ ਹੀ ਨਹੀਂ ਉੱਥੇ ਦਿੱਤੀ ਗਈ, ਜਿਹੜੀ ਸ਼ੁਰੂ ਸ਼ੁਰੂਆਤੀ ਕਹਿ ਲਓ ਕਿ ਦਵਾ ਦਾਰੂ ਹੁੰਦੀ ਹੈ, ਉਹ ਹੀ ਉੱਥੇ ਨਹੀਂ ਦਿੱਤੀ ਗਈ, ਇਸ ਕਰਕੇ ਵੀ ਕਹਿੰਦੇ ਮਸਲਾ ਜ਼ਿਆਦਾ ਵਿਗੜ ਗਿਆ।
ਹਾਂ ਬਿਲਕੁਲ, ਇਹ ਪਟੀਸ਼ਨ ਤੇ ਦੇਖੋ ਜੀ, ਪਿੰਜੌਰ ਦਾ ਇਲਾਕਾ ਹੈ, ਹਰਿਆਣੇ ਦਾ ਇਲਾਕਾ ਹੈ, ਤਾਂ ਓਬਵੀਅਸ ਹੈ ਨਾ ਕਿ ਜਿਹੜੀ ਪਟੀਸ਼ਨ ਆ ਉਹ Punjab and Haryana high court ਚ ਆਊਗੀ।
ਜੀ, ਜਾਊਗੀ ਬਿਲਕੁਲ।
ਤੇ Punjab and Haryana high court 'ਚ ਪਟੀਸ਼ਨ ਦਾਖਲ ਕੀਤੀ ਹੈ ਨਵਕਿਰਨ ਸਿੰਘ ਹੋਰਾਂ ਨੇ।
ਹੂੰ
ਹਸਪਤਾਲ ਤੇ ਫੇਰ ਉਹਨਾਂ ਨੇ ਸਵਾਲ ਖੜਾ ਕੀਤਾ। ਉਹ ਕਹਿੰਦੇ ਕਿ ਵੀ ਜੋ ਵੀ ਡੀਡੀਆਰ ਵਗੈਰਾ ਸੀਗੀ ਉਹਦੇ ਆਧਾਰ ਤੇ ਅਸੀਂ ਇੱਕ ਪੱਤਰਕਾਰ ਨੂੰ ਲੈ ਕੇ ਇਹ ਸਾਰੀ ਛਾਣਬੀਨ ਕੀਤੀ ਆ ਕਿ ਬਈ ਉਸ ਹਸਪਤਾਲ ਨੇ ਫਸਟ ਏਡ ਨਹੀਂ ਦਿੱਤੀ, ਤੇ ਇਹ ਬਹੁਤ ਵੱਡਾ ਨੁਕਸ ਹੈ
ਹੂੰ ਜੀ, ਬਿਲਕੁਲ
ਵੀ ਹਸਪਤਾਲ ਆਪਣੇ ਫਰਜ਼ ਤੋਂ ਕਿੱਦਾਂ ਭੱਜ ਸਕਦਾ।
ਜੀ।
ਇਹੀ ਕੰਟਰੋਵਰਸੀ ਪਹਿਲਾਂ ਵੀ ਹੋਈ, ਤੁਹਾਨੂੰ ਯਾਦ ਹੋਣਾ, ਉਹਦੇ ਤੇ ਆਪਾਂ ਗੱਲ ਵੀ ਕੀਤੀ ਸੀ ਮੇਰੇ ਖਿਆਲ ਨਾਲ, ਕਿਉਂਕਿ ਜਵੰਦਾ ਵਾਲੇ ਮਾਮਲੇ 'ਚ ਆਪਾਂ ਲੰਮੀ ਚੌੜੀ ਗੱਲਬਾਤ ਕਰਦੇ ਰਹੇ ਹਾਂ ਕਾਫੀ ਦਿਨਾਂ ਤੱਕ।
ਹੂੰ ਹਾਂ, ਚਰਚਾ ਹੋਈ ਕਾਫੀ ਜੀ।
ਹੁਣ ਉਹਨਾਂ ਨੇ ਇਸ ਨੂੰ ਆਧਾਰ ਬਣਾਇਆ ਕਿ ਬਈ ਇਹ ਤੇ ਬਹੁਤ ਵੱਡਾ ਮਾਮਲਾ ਬਣਦਾ ਕਿ ਕੱਲੀ ਜਵੰਦੇ ਦੀ ਗੱਲ ਨਹੀਂ, ਕੱਲ੍ਹ ਨੂੰ ਕਿਸੇ ਨਾਲ ਵੀ ਇਹ ਚੀਜ਼ ਵਾਪਰ ਸਕਦੀ ਹੈ।
ਹੂੰ ਜੀ।
ਤਾਂ ਮੰਤਵ ਤੇ ਇਹ ਹੁਆ ਕਿ ਡਾਇਰੈਕਸ਼ਨਸ ਦਿੱਤੀਆਂ ਜਾਣ ਜਾਂ ਕੁਝ ਵੀ ਹਾਈ ਕੋਰਟ ਇਹਦਾ ਨੋਟਿਸ ਲਵੇ।
ਜੀ।
ਹੁਣ ਪਤਾ ਨਹੀਂ ਮਾਮਲਾ ਸੁਣਵਾਈ ਤੇ ਕਦੋਂ ਲੱਗਦਾ ਕਦੋਂ ਨਹੀਂ ਲੱਗਦਾ। ਨਵਕਿਰਨ ਸਿੰਘ ਜੀ ਹੋਰਾਂ ਨਾਲ ਮੇਰੀ ਗੱਲ ਹੋਈ ਨਹੀਂ, ਕੋਸ਼ਿਸ਼ ਮੈਂ ਕਰਦਾ ਰਿਹਾ। ਤਾਂ ਚਲੋ ਪੁੱਛਾਂਗੇ ਕਿ ਕੀ ਲਿਸਟਡ ਹੋਈ ਆ ਜਾਂ ਕੱਲੀ ਹਾਲੇ ਰਜਿਸਟਰੀ 'ਚ ਹੀ ਗਈ ਆ।
ਜੀ।
ਪਰ ਦੂਜੇ ਪਾਸੇ ਹਸਪਤਾਲ ਨੇ ਵੀ ਖਬਰਾਂ ਲਵਾਈਆਂ ਸਨ ਮੇਰੇ ਖਿਆਲ ਦੇ ਨਾਲ। ਉਹਨਾਂ ਨੇ ਆਪਣੇ ਪੱਖ 'ਚ ਕਿਹਾ ਸੀਗਾ ਕਿ ਸਾਡੇ ਕੋਲ ਸਾਰੀ ਸੀਸੀਟੀਵੀ ਹੈ ਵੀ ਕਿੰਨੇ ਵਜੇ ਆਏ ਕਿੰਨੇ ਵਜੇ ਗਏ, ਅਸੀਂ ਕਈ ਮਿੰਟ ਤੱਕ ਮੁਆਇਨਾ ਕੀਤਾ, ਸਾਰੀਆਂ ਚੀਜ਼ਾਂ ਦੇਖੀਆਂ, ਜੋ ਦਵਾਈ ਦਿੱਤੀ ਗਈ ਉਹ ਸਾਰੀ ਸਾਡੇ ਕੋਲ ਰਿਕਾਰਡ ਤੇ ਆ, ਉਸ ਤੋਂ ਬਾਅਦ ਅਸੀਂ ਰੈਫਰ ਕੀਤਾ।
ਹੂੰ ਜੀ। ਹੂੰ ਜੀ।
ਠੀਕ ਹੈ ਜੀ। ਤਾਂ ਇਹਦਾ ਮਤਲਬ ਇਹ ਆ ਕਿ ਇਹ ਵੀ ਇੱਕ ਕਾਨੂੰਨੀ ਲੜਾਈ ਦਾ ਵਿਸ਼ਾ ਹੈ।
ਹੂੰ
ਤੇ ਦੂਜੀ ਗੱਲ ਇਹ ਤੇ ਸਾਫ਼ ਹੋ ਹੀ ਗਿਆ ਸੀਗਾ ਕਿ ਜਵੰਦਾ ਦਾ ਐਕਸੀਡੈਂਟ ਜਿਹੜਾ ਹੈ ਨਾ, ਉਹ ਵੀ ਸਿੱਧਾ ਪਸ਼ੂਆਂ ਦੇ ਨਾਲ ਹੀ ਜਾ ਕੇ ਹੋਇਆ।
ਜੀ।
ਗੱਲਾਂ ਦੋ ਹੋ ਗਈਆਂ, ਅਵਾਰਾ ਪਸ਼ੂ, ਉਧਰੋਂ ਹਸਪਤਾਲ ਦਾ ਮੁੱਦਾ ਹੋ ਗਿਆ। ਪਰ ਅਧਿਕਾਰ ਖੇਤਰ ਤੋਂ ਇੱਕ ਮੈਨੂੰ ਨਾ ਚੇਤੇ ਆ ਗਈ ਗੱਲ, ਮਾਝੇ 'ਚ ਕੱਲ੍ਹ ਪਰਸੋਂ ਇੱਕ ਬੜੀ ਅਜੀਬ ਘਟਨਾ ਵਾਪਰੀ ਸੁਖਮ ਸਾਹਿਬ।
ਹੂੰ
ਬਾਰਡਰ ਦਾ ਇੱਕ ਪਿੰਡ ਸੀ ਤੇ ਉੱਥੇ ਸੂਚਨਾ ਮਿਲੀ ਪੁਲਿਸ ਨੂੰ ਵੀ ਦਾਰੂ ਕੱਢਣ ਡਏ, ਪੁਲਿਸ ਚਲੇ ਗਈ।
ਹੂੰ
ਹੁਣ ਤੁਸੀਂ ਵੇਖੋ ਵੀ ਜਿਸ ਦੌਰ ਦੇ ਵਿੱਚ ਸਾਡੇ ਕੋਲ ਜੀ ਪੀ ਐਸ ਸਿਸਟਮ ਆ, ਗੂਗਲ ਮੈਪ ਆ, ਪਤਾ ਨਹੀਂ ਕਿਆ ਕਿਆ ਹੈ, ਉਹ ਲਾ ਦਈਏ ਤੇ ਬੀਬੀ ਆਪੇ ਹੀ ਲਈ ਜਾਂਦੀ ਆ ਕੰਪਿਊਟਰ ਵਾਲੀ ਵੀ ਤੁਰਿਆ ਚੱਲ, ਤੁਰਿਆ ਚੱਲ।
ਹਾਂਜੀ ਹਾਂਜੀ। ਹੂੰ
ਉਸ ਦੌਰ 'ਚ ਪੁਲਿਸ ਜਦੋਂ ਗਈ, ਅੱਗੋਂ ਘਰ ਵਾਲੇ ਕਹਿੰਦੇ ਵੀ ਤੁਹਾਡਾ ਜਿਊਰਿਸਡਿਕਸ਼ਨ ਹੀ ਨਹੀਂ ਹੈਗਾ, ਅਧਿਕਾਰ ਖੇਤਰ ਨਹੀਂ ਤੁਹਾਡਾ, ਇਹ ਤੇ ਫਲਾਣੀ ਚੌਂਕੀ ਦਾ।
ਹੂੰ ਜੀ।
ਉਹ ਥਾਣੇਦਾਰ ਉਲਝ ਗਿਆ।
ਕਮਾਲ ਹੈ।
ਉਹਨਾਂ ਦਬਾ ਦਬ ਆਖਿਆ ਵੀ ਚੌਂਕੀ ਵਾਲੇ ਮੰਗਾਉਨੇ ਆ।
ਜੀ।
ਉਹ ਇੱਧਰੋਂ ਉੱਧਰੋਂ ਵੀ ਅਸੀਂ ਤਾਂ ਫਸ ਗਏ, ਅਸੀਂ ਤਾਂ ਦੂਜੇ ਖੇਤਰ 'ਚ ਆ ਗਏ। ਬਈ ਜਦੋਂ ਤੱਕ ਉਹ ਦੂਜਿਆਂ ਨੂੰ ਇਤਲਾਹ ਕਰਦੇ ਕਿ ਭੱਜ ਕੇ ਆਓ, ਇੱਥੇ ਤੁਹਾਡਾ ਆਉਣਾ ਬਣਦਾ ਹੈ, ਜਦ ਨੂੰ ਉਹ ਨਿਕਲ ਗਏ।
ਹੂੰ <laughs>
ਵੀ ਮਤਲਬ ਪੁਲਿਸ ਨੂੰ ਆਪਣੇ ਅਧਿਕਾਰ ਖੇਤਰ ਦਾ ਇਲਮ ਨਹੀਂ ਹੈ ਤੇ ਜਿਹੜਾ ਬੰਦਾ ਫੜਨ ਗਿਆ ਉਹਨੂੰ ਸਾਰੇ ਅਧਿਕਾਰਾਂ ਦਾ ਪਤਾ ਆ।
ਹੂੰ ਆਹੋ ਜੀ, ਰਾਹ ਵੀ ਪਤਾ, ਰਸਤੇ ਸਭ ਪਤਾ ਹੈ।
ਕਮਾਲ ਦੀ ਗੱਲ ਹੈ, ਕੋਈ ਨੱਸ ਗਿਆ। ਅਧਿਕਾਰ ਖੇਤਰ ਵੀ ਕਈ ਵਾਰ ਇਸ ਤਰ੍ਹਾਂ ਪੁੱਠੇ ਪੈ ਜਾਂਦੇ ਨੇ ਜੀ।
ਵਾਕਈ ਬਈ, ਲੋਕ ਕੌਂਸ਼ੀਅਸ ਆਪਾਂ ਕਈ ਵਾਰੀ ਕਹਿ ਦਿੰਦੇ ਆ ਵੀ ਸੁਚੇਤ ਨਹੀਂ ਹੁੰਦੇ, ਕੁਛ ਬੰਦੇ ਤੇ ਓਵਰ ਕੌਂਸ਼ੀਅਸ ਵੀ ਹੁੰਦੇ ਆ ਬਈ।
ਜੀ ਬਿਲਕੁਲ ਬਿਲਕੁਲ।
ਚਲੋ ਖੈਰ ਮਿੰਟੂ ਜੀ, ਰਾਜਵੀਰ ਜਵੰਦਾ ਦੀ ਆਪਾਂ ਗੱਲ ਕਰ ਰਹੇ ਸੀ ਇੱਕ।